ਮੈਨੂੰ ਮੈਂ ਬੜੀ ਪਸੰਦ ਹਾਂ। ਇਹ ਮੈਂ ਹਉਮੈ ਵਾਲੀ ਨਹੀਂ, ਬਲਕਿ ਅੰਤਰਾਤਮਾ ਵਾਲੀ ਹੈ। ਸ਼ੋਰ ਸ਼ਰਾਬੇ ਤੋਂ ਦੂਰ ਕੁਝ ਸਮਾਂ ਕਿਤਾਬਾਂ ਨਾਲ, ਬੂਟਿਆਂ ਨਾਲ, ਕੁਝ ਕੰਮ ਕਰਦੇ ਹੋਏ ਜਾਂ ਫਿਰ ਕੁਝ ਆਪਣਾ ਮਨਪਸੰਦ ਬਣਾਉਂਦੇ ਹੋਏ ਪਤਾ ਹੀ ਨਹੀਂ ਲੱਗਦਾ ਸਮਾਂ ਕਦੋਂ ਲੰਘਦਾ ਹੈ। ਜਦੋਂ ਇਕੱਲੇ ਹੋਈਦਾ, ਆਪਣੇ ਆਪ ਨੂੰ ਸਮਝੀਦਾ, ਕੁਝ ਅਜਿਹੀਆਂ ਸੋਚਾਂ ਜਿਹੜੀਆਂ ਦਿਲ ਵਿੱਚ ਕਿਤੇ ਦੱਬੀਆਂ ਪਈਆਂ ਸਨ, ਬਾਹਰ ਆਉਂਦੀਆਂ ਨੇ। ਇਹ ਮੰਥਨ ਸਾਨੂੰ ਊਰਜਾ ਦਿੰਦਾ ਹੈ, ਖੁਸ਼ੀ ਤੇ ਸ਼ਾਂਤੀ ਮਿਲਦੀ ਹੈ, ਕੁਝ ਨਵਾਂ ਕਰਨ ਦਾ ਰਾਹ ਦੱਸਦਾ ਹੈ, ਆਪਣੀਆਂ ਗਲਤੀਆਂ ਦੀ ਸਵੈ ਪੜਚੋਲ ਕਰਕੇ ਹੋਰ ਚੰਗੇ ਹੋ ਕੇ ਉੱਭਰਨ ਦਾ ਹੌਸਲਾ ਦਿੰਦਾ ਹੈ। ਤੇ ਹਾਂ, ਡਾਕਟਰ ਕਹਿੰਦੇ ਨੇ ਕਦੇ-ਕਦੇ ਆਪਣੀ ਸੁਣਨਾ ਸਿਹਤ ਲਈ ਵੀ ਚੰਗਾ ਹੁੰਦਾ ਹੈ। ਤੇ ਹਾਂ ਸੱਚ, ਕਿਤੇ ਇਹ ਨਾ ਸਮਝਿਓ ਕਿ ਤੁਸੀਂ ਇਕੱਲੇ ਸਮਾਂ ਬਿਤਾ ਰਹੇ ਹੋ ਤਾਂ ਇਕੱਲਪੁਣੇ ਦਾ ਸ਼ਿਕਾਰ ਹੋ। ਤੁਸੀਂ ਤਾਂ ਸਗੋਂ ਆਪਣੇ ਧਿਆਨ ਨੂੰ ਭਟਕਣ ਤੋਂ ਬਚਾ ਰਹੇ ਹੋ, ਤਾਂ ਕਿ ਤੁਸੀਂ ਖੁਦ ਨੂੰ ਸਮਝ ਕੇ ਹੋਰ ਚੰਗਾ ਤਰਾਸ਼ ਸਕੋ। ਪਰ ਫਿਲਹਾਲ ਮੈਂ ਕੁਝ ਗੱਲਾਂ ਆਪਣੇ ਦਿਲ ਦੀਆਂ ਕਰ ਲੈਂਦੀ ਹਾਂ।
ਮੈਂ ਚੌਲਾਂ ਦੀ ਕੋਈ ਬਹੁਤੀ ਸ਼ੌਕੀਨ ਨਹੀਂ, ਪਰ ਕਦੇ-ਕਦੇ ਜੇ ਮਨ ਕਰੇ ਤਾਂ ਬਿਰਿਆਨੀ ਤੱਕ ਵੀ ਬਣਾ ਲੈਂਦੀ ਹਾਂ। ਅੱਜ ਲੱਗਦਾ ਹੈ ਅਜਿਹਾ ਇੱਕ ਦਿਨ ਹੈ। ਇਕੱਲੇ ਆਨੰਦ ਮਾਣਨ ਦੀ ਇੱਕ ਮੌਜ ਇਹ ਵੀ ਹੈ ਕਿ ਤੁਹਾਨੂੰ ਉਹਦੀ ਪਰਖ ਦੇ ਲਈ ਕਿਸੇ ਦੂਜੇ ਉੱਤੇ ਨਿਰਭਰ ਨਹੀਂ ਹੋਣਾ ਪੈਂਦਾ। ਜੋ ਕੁਝ ਹੈ ਤੁਹਾਡੇ ਸਾਹਮਣੇ ਹੈ, ਚੰਗਾ ਬਣਿਆ, ਮਾੜਾ ਬਣਿਆ, ਸਵਾਦ ਬਣਿਆ, ਕੋਈ ਊਣਤਾ ਹੀ ਰਹਿ ਗਈ ਹੈ। ਸੋ ਇਸ ਕਰਕੇ ਇਮਾਨਦਾਰੀ ਦੇ ਨਾਲ ਵੇਖੋ ਕਿ ਚੀਜ਼ ਦਾ ਆਨੰਦ ਮਾਣਨਾ ਹੈ ਜਾਂ ਇਹਦੇ ਤੋਂ ਸਬਕ ਸਿੱਖ ਕੇ ਅਗਲੀ ਵਾਰ ਦੇ ਲਈ ਹੋਰ ਬਿਹਤਰ ਬਣਨਾ ਹੈ।
ਮੈਂ ਨਹੀਂ ਜਾਣਦੀ ਤੁਹਾਨੂੰ ਆਪਣੇ ਆਪ ਨਾਲ ਸਮਾਂ ਬਿਤਾਉਣਾ ਪਸੰਦ ਹੈ ਜਾਂ ਨਹੀਂ, ਪਰ ਇਸ ਤੋਂ ਡਰੋ ਨਾ, ਇਹਦਾ ਆਨੰਦ ਮਾਣੋ ਤੇ ਆਪਣੇ ਆਪ ਵਿੱਚੋਂ ਇੱਕ ਨਵੇਂ ਤੇ ਹੁਨਰਮੰਦ ਇਨਸਾਨ ਦੀ ਖੋਜ ਕਰੋ।